ਹਾਲੇਲੂਇਆ। ਆਓ ਅਸੀਂ ਮੇਰੀ ਭਵਿੱਖਬਾਣੀਆਂ ਦੀ ਪੁਸਤਕ ਦੇ ਵਿੱਚੋਂ ਅੱਜ ਦੇ ਵਚਨ ਨੂੰ ਪੜ੍ਹਦੇ ਹਾਂ। ਤੁਹਾਡਾ ਦਿਲਾਸਾ ਪਰਮੇਸ਼ਰ ਦੀ ਹਜ਼ੂਰੀ ਵਿੱਚ ਹੈ। ਉਤਪਤ ਅਧਿਆਇ ਅਠਾਈ ਉਹਦੀ ਗਿਆਰਾਂ ਆਇਤ। ਅਤੇ ਇੱਕ ਥਾਂ ਤੇ ਅੱਪੜਿਆ ਅਰ ਉੱਥੇ ਰਾਤ ਕੱਟੀ, ਕਿਉਂ ਜੋ ਸੂਰਜ ਡੁੱਬ ਗਿਆ ਸੀ। ਅਰ ਇੱਕ ਪੱਥਰ ਉਸ ਥਾਂ ਤੋਂ ਲੈ ਕੇ ਆਪਣੇ ਸਿਰਹਾਣੇ ਰੱਖ ਲਿਆ ਅਰ ਉਸ ਥਾਂ ਲੇਟ ਗਿਆ। ਮੇਰੇ ਪਿਆਰਿਓ, ਬਾਈਬਲ ਵਿੱਚ ਲਿਖਿਆ ਹੈ ਕਿ ਜਦੋਂ ਇਸਹਾਕ ਬੁੱਢਾ ਹੋ ਗਿਆ ਤਾਂ ਉਸਨੇ ਆਪਣੇ ਵੱਡੇ ਪੁੱਤਰ ਏਸਾਓ ਨੂੰ ਬੁਲਾਇਆ ਅਤੇ ਕਿਹਾ ਕਿ ਉਹ ਮੇਰੇ ਲਈ ਸ਼ਿਕਾਰ ਕਰੇ ਅਤੇ ਮੇਰੀ ਇੱਛਾ ਅਨੁਸਾਰ ਸੁਆਦੀ ਭੋਜਨ ਤਿਆਰ ਕਰੇ, ਤਾਂ ਜੋ ਮੈਂ ਉਸ ਨੂੰ ਖਾ ਸਕਾਂ ਅਤੇ ਮਰਨ ਤੋਂ ਪਹਿਲਾਂ ਤੁਹਾਨੂੰ ਅਸੀਸ ਦੇ ਸਕਾਂ। ਜਦੋਂ ਏਸਾਓ ਦੀ ਮਾਂ ਨੇ ਇਹ ਸੁਣਿਆ ਤਾਂ ਉਸਨੇ ਆਪਣੇ ਛੋਟੇ ਪੁੱਤਰ ਯਾਕੂਬ ਨੂੰ ਇਸਹਾਕ ਕੋਲ ਉਸਦੀ ਇੱਛਾ ਅਨੁਸਾਰ ਭੋਜਨ ਦੇ ਕੇ ਭੇਜਿਆ ਅਤੇ ਉਸ ਭੋਜਨ ਨੂੰ ਖਾਣ ਤੋਂ ਬਾਅਦ ਇਸਹਾਕ ਉਹਨੂੰ ਸਾਰੇ ਅਸੀਸਾਂ ਦਿੰਦਾ ਹੈ ਜੋ ਉਸਨੇ ਏਸਾਓ ਲਈ ਰੱਖੀਆਂ ਸਨ। ਫਿਰ ਜਦੋਂ ਏਸਾਓ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹ ਆਪਣੇ ਛੋਟੇ ਭਰਾ ਯਾਕੂਬ ਨੂੰ ਮਾਰਨਾ ਚਾਹੁੰਦਾ ਸੀ। ਇਸ ਲਈ ਯਾਕੂਬ ਦੀ ਮਾਂ ਨੇ ਯਾਕੂਬ ਨੂੰ ਉਸਦੇ ਭਰਾ ਲਬਾਨ ਕੋਲ ਭੇਜ ਦਿੱਤਾ। ਜਦੋਂ ਯਾਕੂਬ ਆਪਣੀ ਮਾਤਾ ਦੇ ਕਹੇ ਅਨੁਸਾਰ ਆਪਣੇ ਮਾਮੇ ਲਬਾਨ ਕੋਲ ਜਾ ਰਿਹਾ ਸੀ ਤਾਂ ਉਸਨੂੰ ਰਸਤੇ ਵਿੱਚ ਰਾਤ ਬਿਤਾਉਣੀ ਪਈ। ਉਹ ਰਸਤੇ ਵਿੱਚ ਇੱਕ ਜਗ੍ਹਾ ਰੁਕਿਆ ਅਤੇ ਉੱਥੇ ਰਾਤ ਬਿਤਾਈ। ਉਸਨੇ ਇੱਕ ਪੱਥਰ ਲਿਆ ਅਤੇ ਇਸ ਨੂੰ ਆਪਣਾ ਸਿਰਹਾਣਾ ਬਣਾ ਲਿਆ ਅਤੇ ਸੌਂ ਗਿਆ। ਫਿਰ ਉਸਨੂੰ ਇੱਕ ਸੁਪਨਾ ਆਇਆ ਕਿ ਇੱਕ ਪੌੜੀ ਧਰਤੀ ਉੱਤੇ ਖੜ੍ਹੀ ਸੀ ਅਤੇ ਉਸਦੀ ਚੋਟੀ ਆਕਾਸ਼ ਤੱਕ ਪਹੁੰਚੀ ਹੋਈ ਸੀ ਅਤੇ ਪਰਮੇਸ਼ਰ ਦੇ ਦੂਤ ਉਸ ਉੱਤੇ ਚੜ੍ਹ ਰਹੇ ਸਨ ਅਤੇ ਯਹੋਵਾ ਪਰਮੇਸ਼ਰ ਉੱਪਰ ਖੜ੍ਹਾ ਸੀ। ਅਤੇ ਉਸਨੇ ਕਿਹਾ, ਮੈਂ ਯਹੋਵਾ ਤੇਰੇ ਪਿਤਾ ਅਬਰਾਹਮ ਦਾ ਪਰਮੇਸ਼ਵਰ ਅਤੇ ਇਸਹਾਕ ਦਾ ਪਰਮੇਸ਼ਵਰ ਹਾਂ। ਮੈਂ ਤੈਨੂੰ ਅਤੇ ਤੇਰੇ ਵੰਸ਼ ਨੂੰ ਉਹ ਧਰਤੀ ਦੇਵਾਂਗਾ ਜਿਸ ਉੱਤੇ ਤੂੰ ਲੇਟਿਆ ਹੋਇਆ ਹੈ। ਪਿਆਰਿਓ, ਯਾਕੂਬ ਇੱਕ ਬਹੁਤ ਅਮੀਰ ਆਦਮੀ ਦਾ ਪੁੱਤਰ ਸੀ ਜਿਸ ਦੇ ਬਹੁਤ ਸਾਰੇ ਨੌਕਰ ਸਨ। ਪਰ ਜਦੋਂ ਉਹ ਆਪਣੀ ਜਾਨ ਬਚਾਉਣ ਲਈ ਘਰੋਂ ਨਿਕਲਿਆ ਤਾਂ ਉਹ ਸਭ ਕੁਝ ਛੱਡ ਕੇ ਇਕੱਲਾ ਚਲਾ ਗਿਆ। ਜਿਵੇਂ ਕਿ ਤੁਸੀਂ ਕਲਪਨਾ ਕਰ ਸਕਦੇ ਹੋ, ਉਸ ਦੀ ਮਾਂ ਜੋ ਉਸ ਨੂੰ ਬਹੁਤ ਪਿਆਰ ਕਰਦੀ ਸੀ, ਉਸ ਦੇ ਨਾਲ ਨਹੀਂ ਗਈ। ਜਦੋਂ ਉਹ ਜਾ ਰਿਹਾ ਸੀ ਤਾਂ ਉਸਨੇ ਆਪਣੇ ਆਪ ਨੂੰ ਇੱਕ ਤਿਆਗਿਆ ਹੋਇਆ ਵਿਅਕਤੀ ਸਮਝਿਆ।
ਯਾਕੂਬ ਜ਼ਰੂਰ ਇਕੱਲਾ ਮਹਿਸੂਸ ਕਰ ਰਿਹਾ ਹੋਣਾ, ਕਿਉਂਕਿ ਉਸ ਨੂੰ ਕੋਈ ਪਤਾ ਨਹੀਂ ਸੀ ਕਿ ਮੈਂ ਕਦੋਂ ਵਾਪਸ ਆਵਾਂਗਾ। ਉਹ ਬਹੁਤ ਮੁਸ਼ਕਿਲ ਹਾਲਾਤ ਵਿੱਚੋਂ ਗੁਜ਼ਰ ਰਿਹਾ ਸੀ ਅਤੇ ਬਹੁਤ ਭਾਵਨਾਤਮਕ ਤੌਰ ਤੇ ਪਰੇਸ਼ਾਨ ਸੀ ਅਤੇ ਕੋਈ ਵੀ ਉਸ ਦੇ ਨਾਲ ਨਹੀਂ ਸੀ। ਪਰ ਪਰਮੇਸ਼ਰ ਯਾਕੂਬ ਨੂੰ ਦੇਖ ਰਿਹਾ ਸੀ। ਇਸ ਲਈ ਪਰਮੇਸ਼ਰ ਨੇ ਉਸ ਨੂੰ ਪ੍ਰਗਟ ਕੀਤਾ ਕਿ ਮੈਂ ਉਹੀ ਪਰਮੇਸ਼ਰ ਹਾਂ ਜੋ ਤੇਰੇ ਦਾਦਾ ਅਬਰਾਹਮ, ਤੇਰੇ ਪਿਤਾ ਇਸਹਾਕ ਦੇ ਨਾਲ ਸੀ ਅਤੇ ਹੁਣ ਮੈਂ ਤੇਰੇ ਨਾਲ ਰਹਾਂਗਾ। ਮੈਂ ਤੈਨੂੰ ਕਦੇ ਨਹੀਂ ਛੱਡਾਂਗਾ ਅਤੇ ਮੈਂ ਇਹ ਧਰਤੀ ਤੇਰੇ ਵੰਸ਼ ਨੂੰ ਦੇਵਾਂਗਾ ਅਤੇ ਮੈਂ ਤੁਹਾਨੂੰ ਹਰ ਦਿਸ਼ਾ ਵਿੱਚ ਫੈਲਾਵਾਂਗਾ। ਇਸ ਤਰ੍ਹਾਂ ਪਰਮੇਸ਼ਰ ਇੱਕ ਪਲ ਵਿੱਚ ਉਸ ਦੇ ਦੁੱਖਾਂ ਨੂੰ ਖੁਸ਼ੀ ਵਿੱਚ ਬਦਲ ਦਿੰਦਾ ਹੈ। ਅੱਜ ਜੇਕਰ ਤੁਸੀਂ ਦੁੱਖ, ਮੁਸੀਬਤ, ਮੁਸ਼ਕਲ ਜਾਂ ਕਿਸੇ ਵੀ ਤਰ੍ਹਾਂ ਦੀ ਪ੍ਰੀਖਿਆ ਵਿੱਚ ਹੋ ਅਤੇ ਕੋਈ ਵੀ ਤੁਹਾਡੇ ਨਾਲ ਨਹੀਂ ਹੈ, ਯਾਦ ਰੱਖੋ, ਜੋ ਪਰਮੇਸ਼ਰ ਯਾਕੂਬ ਦੇ ਨਾਲ ਸੀ, ਉਹ ਹੀ ਤੁਹਾਡੇ ਨਾਲ ਹੋਵੇਗਾ। ਉਹ ਤੁਹਾਨੂੰ ਕਦੇ ਨਹੀਂ ਛੱਡੇਗਾ ਅਤੇ ਨਾ ਹੀ ਤਿਆਗੇਗਾ। ਉਹ ਤੁਹਾਨੂੰ ਹਰ ਤਰ੍ਹਾਂ ਦੀ ਬਰਕਤ ਦੇਵੇਗਾ, ਜਿਵੇਂ ਉਸਨੇ ਯਾਕੂਬ ਨੂੰ ਦਿੱਤੀ ਸੀ। ਜਦੋਂ ਅਸੀਂ ਬਾਈਬਲ ਵਿੱਚ ਪੜ੍ਹਦੇ ਹਾਂ, ਰਾਜਾ ਹੈਰੋਦੇਸ ਨੇ ਪਤਰਸ ਨੂੰ ਕੈਦ ਵਿੱਚ ਪਾ ਦਿੱਤਾ ਸੀ, ਤਾਂ ਉਸ ਨੂੰ ਚਾਰ ਸਿਪਾਹੀਆਂ ਦੁਆਰਾ ਪਹਿਰੇ ਹੇਠ ਰੱਖਿਆ ਗਿਆ, ਕਿਉਂਕਿ ਉਸ ਨੂੰ ਪਸਾਹ ਤੋਂ ਬਾਅਦ ਲੋਕਾਂ ਦੇ ਸਾਹਮਣੇ ਲਿਆਂਦਾ ਜਾਣਾ ਸੀ। ਪਰ ਜਦੋਂ ਕਲੀਸਿਯਾ ਉਸ ਦੇ ਲਈ ਪ੍ਰਾਰਥਨਾ ਕਰ ਰਹੀ ਸੀ, ਤਾਂ ਪਰਮੇਸ਼ਰ ਨੇ ਆਪਣਾ ਦੂਤ ਭੇਜਿਆ ਅਤੇ ਉਸ ਨੂੰ ਆਜ਼ਾਦ ਕਰ ਦਿੱਤਾ। ਆਓ ਅਸੀਂ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਸਰਵਸ਼ਕਤੀਮਾਨ ਪਰਮੇਸ਼ਵਰ, ਮੈਂ ਇਸ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਪਰਮੇਸ਼ਰ, ਮੈਂ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਆਪਣੀ ਹਜ਼ੂਰੀ ਵਿੱਚ ਆਉਣ ਅਤੇ ਆਪਣੇ ਜੀਵਨ ਦੇ ਹਰ ਦੁੱਖ ਦੇ ਸਮੇਂ ਪ੍ਰਾਰਥਨਾ ਕਰਨ ਦਾ ਅਨੁਗ੍ਰਹਿ ਦਿਓ, ਤਾਂ ਜੋ ਮੇਰੇ ਜੀਵਨ ਦਾ ਹਰ ਦੁੱਖ ਤੁਹਾਡੇ ਅਨੁਗ੍ਰਹਿ ਨਾਲ ਖੁਸ਼ੀ ਵਿੱਚ ਬਦਲ ਜਾਵੇ। ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ ਵਿੱਚ, ਆਮੇਨ।